ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗਦੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਇੱਕ ਆਪਣਾ ਨਵਾਂ ਚੈਨਲ ਜਿਹੜਾ ਵਾ ਹੋਰ ਖੋਲ੍ਹਿਆ ਵਾ, ਜਿਹਦਾ ਨਾਮ ਆ ਸਿਮਰਨ ਸ਼ਾਹੀ ਮਾਝਾ। ਤੇ ਤੁਸੀਂ ਪਲੀਜ਼ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੱਤਾ, ਮੇਰੇ ਉਸ ਚੈਨਲ ਨੂੰ ਵੀ ਪਿਆਰ ਦਿਓ। ਉਹਦੇ ਵਿੱਚ ਆਪਾਂ ਡੇਲੀ ਦੇ ਆਪਣੇ ਵਲੌਗ ਵੀ ਪਾਵਾਂਗੇ ਤੇ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਆਪਣੀ ਜਿਹੜੀ ਵੀਡੀਓ ਆ, ਉਹ ਇੱਕ ਭੈਣ ਨੇ ਆਪਾਂ ਨੂੰ ਕਮੈਂਟ ਕਰਕੇ ਇਹ ਕਿਹਾ ਸੀ ਉਸ ਵੀਡੀਓ ਬਣਾਉਣ ਵਾਸਤੇ। ਤੇ ਵੈਸੇ ਵੀ ਆਪਣੀ ਹਰ ਇੱਕ ਭੈਣ ਦੀ, ਹਰ ਤੀਸਰੀ ਚੌਥੀ ਭੈਣ ਦੀ ਜ਼ਰੂਰਤ ਰਹਿੰਦੀ ਆ ਕਿ ਸਾਨੂੰ, ਅਸੀਂ ਆਪਣਾ ਫੇਸ ਤੇ ਸਾਫ਼ ਕਰ ਹੀ ਲੈਂਦੇ ਹਾਂ ਤੇ ਨਾਲ ਹੀ ਨਾਲ ਅਸੀਂ ਆਪਣੀ ਜਿਹੜੀ ਸਾਡੀ ਬਾਡੀ ਦਾ ਇੱਕ ਜ਼ਰੂਰੀ ਹਿੱਸਾ ਵਾ, ਉਹ ਵਾ ਸਾਡੀਆਂ ਅੱਡੀਆਂ, ਜਿਨ੍ਹਾਂ ਦੀ ਅਸੀਂ ਦੇਖਭਾਲ ਕਰਕੇ ਕਿਸ ਤਰ੍ਹਾਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਕਿਉਂਕਿ ਹਰ ਇੱਕ ਭੈਣ ਜਿਹੜੀ ਆ, ਉਹਦਾ ਇਹੀ ਪਰੇਸ਼ਾਨੀ ਹੁੰਦੀ ਕਿ ਉਹਨਾਂ ਦੀਆਂ ਅੱਡੀਆਂ ਜਿਹੜੀਆਂ ਫਟ ਜਾਂਦੀਆਂ ਵਾ, ਤੇ ਅੱਡੀਆਂ ਕਿਉਂ ਤੇ ਕਿਵੇਂ ਫਟਦੀਆਂ ਵਾ ਤੇ ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ, ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਕਿਉਂਕਿ ਆਪ ਮੇਰੀਆਂ ਵੀ ਬਹੁਤ ਅੱਡੀਆਂ ਫਟਦੀਆਂ ਸੀ ਤੇ ਮੇਰੀਆਂ ਅੱਡੀਆਂ ਕਿਵੇਂ ਠੀਕ ਹੋਈਆਂ ਬਿਲਕੁਲ ਹੁਣ ਇੱਕਦਮ ਮੈਂ ਤੁਹਾਨੂੰ, ਵੈਸੇ ਤੇ ਮੈਂ ਹੁਣੇ ਇਸ ਤਰ੍ਹਾਂ ਵੀਡੀਓ ਨਹੀਂ ਬਣਾਉਂਦੀ, ਵੈਸੇ ਮੈਂ ਤੁਹਾਨੂੰ ਵਿਖਾ ਦੂੰਗੀ ਕਿ ਮੇਰੀਆਂ ਅੱਡੀਆਂ ਬਹੁਤ ਹੀ ਸੋਹਣੀਆਂ, ਬਹੁਤ ਸਾਫ਼ ਹੋਈਆਂ। ਪਰ ਕੁਝ ਸਮਾਂ ਪਹਿਲਾਂ ਮੇਰੀਆਂ ਅੱਡੀਆਂ ਬਹੁਤ ਜ਼ਿਆਦੀਆਂ ਖਰਾਬ ਹੁੰਦੀਆਂ ਸੀ ਤੇ ਉਦੋਂ ਮੈਂ ਸੋਚਦੀ ਹੁੰਦੀ ਕਿ ਮਤਲਬ ਪਹਿਲਾਂ ਤੇ ਅਸੀਂ ਬਚਪਨ ਦੇ ਵਿੱਚ ਮਿੱਟੀ ਘੱਟੇ 'ਚ ਰਹਿੰਦੇ ਸੀ ਤੇ ਤਾਂ ਅੱਡੀਆਂ ਖਰਾਬ ਹੁੰਦੀਆਂ, ਹੁਣ ਕਿਹੜਾ ਮਿੱਟੀ ਘੱਟਾ ਵਾ, ਪਰ ਅੱਡੀਆਂ ਕਿਉਂ ਖਰਾਬ ਹੁੰਦੀਆਂ। ਫਿਰ ਜਦੋਂ ਮੈਨੂੰ ਉਹਦਾ ਕਾਰਨ ਸਮਝ ਲੱਗ ਗਿਆ ਤੇ ਮੈਂ ਉਹਦਾ ਜਿਹੜਾ ਵਾ ਇਲਾਜ ਕੀਤਾ ਤੇ ਉਹ ਅੱਡੀਆਂ ਮੇਰੀਆਂ ਇੱਕਦਮ ਇੱਕਦਮ ਜਿਹਨੂੰ ਬਦਲ ਚਿਕਨੀਆਂ ਚਿਕਨੀਆਂ ਹੋ ਗਈਆਂ ਪੂਰੀਆਂ, ਅੱਡੀਆਂ ਖਰਾਬ ਨਹੀਂ ਗਈਆਂ, ਹੈ ਨਾ। ਤੇ ਇੱਕ ਮੇਰੇ ਜਾਣ ਪਛਾਣ ਦੀ ਭੈਣ, ਉਹਨਾਂ ਦੀਆਂ ਵੀ ਅੱਡੀਆਂ ਬਹੁਤ ਜ਼ਿਆਦੀਆਂ ਫਟੀਆਂ ਹੋਈਆਂ ਵਾ ਤੇ ਉਹ ਨਾ ਖਰਾਬ ਲੱਗਦੀਆਂ ਵਾ, ਕਿਉਂਕਿ ਅਸੀਂ ਸੋਹਣਾ ਸੂਟ ਪਾ ਲਿਆ, ਸੋਹਣਾ ਸਾਰਾ ਕੁਛ, ਹੈ ਨਾ, ਤੇ ਸਾਡੇ ਪੈਰਾਂ ਤੇ ਜਦੋਂ ਕਿਸੇ ਦੀ ਵੀ ਨਜ਼ਰ ਜਾਂਦੀ ਹੈ ਨਾ ਤੇ ਖਰਾਬ ਲੱਗਦਾ ਵਾ। ਜਦੋਂ ਅਸੀਂ ਪੂਰਾ ਉੱਪਰੋਂ ਵੇਖ ਕੇ ਥੱਲੇ ਪੈਰ ਵੇਖਦੇ ਹਾਂ ਤੇ ਬਈ ਇਹਦੀਆਂ ਅੱਡੀਆਂ ਫਟੀਆਂ, ਕਿਉਂਕਿ ਸਾਡਾ ਧਿਆਨ ਚਲੇ ਹੀ ਜਾਂਦਾ, ਤੇ ਜੇ ਸਾਡਾ ਧਿਆਨ ਜਾਂਦਾ ਤੇ ਹੋਰਾਂ ਦਾ ਵੀ ਸਾਡੇ ਤੇ ਧਿਆਨ ਜਾਂਦਾ ਹੀ ਹੋਊਗਾ। ਇਹ ਤੇ ਗੱਲ ਬਣੀ ਆ ਨਾ ਕਿ ਸਾਨੂੰ ਵੀ ਕੋਈ ਵੇਖਦਾ ਹੋਊਗਾ। ਤੇ ਆਪਾਂ ਨਾ ਕਿਉਂ ਸਾਡੀਆਂ ਅੱਡੀਆਂ ਫਟ ਜਾਂਦੀਆਂ, ਦਾ ਕਾਰਨ ਕੀ ਆ? ਸਿਆਲ ਵਿੱਚ ਅੱਡੀਆਂ ਫਟਣ ਦਾ ਕਾਰਨ ਹੁੰਦਾ ਵਾ ਕਿ ਅਸੀਂ ਮਤਲਬ ਸਰਦ ਗਰਮ ਹੋ ਗਏ, ਹੈ ਨਾ, ਤੇ ਸਰ ਹਾਂ ਠੰਡੀ ਹਵਾ ਚੱਲਦੀ ਆ, ਗਰਮ ਪਾਣੀ ਨਾਲ ਪੈਰ ਧੋ ਲਏ ਤੇ ਇਸ ਤਰ੍ਹਾਂ ਫਿਰ ਸਾਡੀਆਂ ਅੱਡੀਆਂ ਫਟ ਜਾਂਦੀਆਂ। ਤੇ ਉਦੋਂ ਸਾਡੇ ਕੋਲ ਬਚਾਅ ਵੀ ਕਰਨ ਦਾ ਵੀ ਹੁੰਦਾ ਵਾ ਕਿ ਅਸੀਂ ਚਲੋ ਜਰਾਬਾਂ ਪਾ ਲਈਆਂ, ਬੂਟ ਪਾ ਲਈਆਂ ਤੇ ਥੋੜ੍ਹਾ ਬਹੁਤਾ ਬਚਾਅ ਹੋ ਜਾਂਦਾ ਵਾ। ਤੇ ਬਹੁਤ ਜਿਹੜੀਆਂ ਘਰੇਲੂ ਭੈਣਾਂ ਵਾ, ਕੰਮ ਕਰਨ ਵਾਲੀਆਂ ਵਾ, ਹੁਣ ਜਿਨ੍ਹਾਂ ਨੇ ਮਾਲ ਡੰਗਰ ਸਾਂਭਣਾ ਵਾ, ਜਿਨ੍ਹਾਂ ਨੇ ਨਕਲੇ ਦਾ ਵਾ, ਕੱਪੜੇ ਧੋਣੇ ਆ, ਫਿਰ ਘਰ ਦਾ ਹੋਰ ਕੰਮ ਕਰਨਾ, ਰਸੋਈ 'ਚ ਕੰਮ ਕਰਨਾ, ਉਹ ਕਿੰਨੇ ਕੁ ਬੂਟ ਜਰਾਬਾਂ ਕੱਸੂਗੀਆਂ। ਠੰਡ ਪੈਣ ਤੇ ਬੰਦਾ ਪਾ ਤੇ ਲੈਂਦਾ ਹੀ ਆ, ਪਰ ਜ਼ਿਆਦਾਤਰ ਨਹੀਂ ਪਾ ਸਕਦੇ ਨਾ ਕੰਮ ਦੇ ਵਿੱਚ। ਤੇ ਇਸ ਕਰਕੇ ਸਾਨੂੰ ਉੱਦਾਂ ਹੀ ਬਚਾਅ ਕਰ ਲਈਏ ਕਿ ਜੇ ਅਸੀਂ ਬੂਟ ਜਰਾਬਾਂ ਵੀ ਨਾ ਕੱਸੀਏ ਤੇ ਸਾਡੀਆਂ ਜਿਹੜੀਆਂ ਵਾ ਅੱਡੀਆਂ ਠੀਕ ਹੋ ਜਾਣ, ਕਿਉਂਕਿ ਅੱਡੀਆਂ ਫਟਣ ਦਾ ਕਾਰਨ ਆਹੀ ਹੁੰਦਾ ਵਾ ਤਾਂ ਸਾਡੀਆਂ ਅੱਡੀਆਂ ਨੂੰ ਜਦੋਂ ਸੇਕ ਪੈਂਦਾ ਕਿਸੇ ਵੀ ਚੀਜ਼ ਤੋਂ, ਸਰਦ ਗਰਮ ਹੁੰਦੀਆਂ। ਤੇ ਗਰਮੀਆਂ ਦੇ ਵਿੱਚ ਜਿਹੜਾ ਕਾਰਨ ਹੁੰਦਾ, ਗਰਮੀਆਂ ਦੇ ਵਿੱਚ ਸਾਡਾ ਕਾਰਨ ਹੁੰਦਾ ਵਾ ਅੱਡੀਆਂ ਫਟਣ ਦਾ, ਉਦੋਂ ਤੇ ਕੋਈ ਠੰਡੀਆਂ ਹਵਾਵਾਂ ਨਹੀਂ ਚੱਲਦੀਆਂ, ਰੁੱਖੀ ਜਿਹਨੂੰ ਹਵਾ ਬੋਲਦੇ, ਸਿਆਲ 'ਚ ਹੀ ਚੱਲਦੀ, ਬੁੱਲ ਫਟ ਗਏ ਸਭ, ਗਰਮੀ 'ਚ ਨਹੀਂ ਚੱਲਦੀ। ਗਰਮੀ ਦੇ ਵਿੱਚ ਹੁੰਦਾ ਵਾ ਕਿ ਅਸੀਂ ਭੱਜ ਕੇ ਕਿਤੇ ਆਵਾਜ਼ ਮਾਰੀ ਕਿਸੇ ਨੇ ਤੇ ਅਸੀਂ ਚਲੇ ਗਏ। ਜਿਸ ਤਰ੍ਹਾਂ ਕਿ ਮੰਨ ਲਓ ਆਪਾਂ ਬੈਠੇ ਹਾਂ ਤੇ ਸਾਡੀ ਚੱਪਲ ਲੱਗ ਪਈ ਤੇ ਸਾਨੂੰ ਕਿਸੇ ਨੇ ਬਾਹਰੋਂ ਬੂਹੇ 'ਚੋਂ ਆਵਾਜ਼ ਮਾਰੀ ਤੇ ਵਿਹੜਾ ਜਿਹੜਾ ਗਰਮ ਆ ਤੇ ਅਸੀਂ ਭੱਜ ਕੇ ਗਏ ਨੰਗੇ ਪੈਰੀਂ ਤੇ ਜਾ ਕੇ ਬੂਹਾ ਖੋਲ੍ਹਿਆ, ਉਹ ਸੇਕ ਪੈਰਾਂ ਨੂੰ ਪੈ ਗਿਆ, ਫਿਰ ਸਾਨੂੰ ਪੈ ਗਰਮ ਲੱਗਾ, ਛੇਤੀ ਨਾਲ ਕੇ ਪਾਣੀ ਪਾ ਲਿਆ, ਜਾਂ ਫਿਰ ਅਸੀਂ ਉੱਦਾਂ ਹੀ ਨੰਗੇ ਪੈਰੀਂ ਇੱਧਰ ਉੱਧਰ ਘੁੰਮੇ ਤੇ ਜਿਹੜੇ ਸਾਡੇ ਪੈਰਾਂ ਨੂੰ ਮਤਲਬ ਗਰਮੈਸ਼ ਚੜ੍ਹ ਗਈ ਹੈ ਨਾ, ਉਹਦੇ ਨਾਲ ਸਾਡੀਆਂ ਅੱਡੀਆਂ ਫਟ ਜਾਂਦੀਆਂ। ਭਾਵੇਂ ਤੁਸੀਂ ਇਹਨੂੰ ਅਜਮਾ ਕੇ ਵੇਖ ਲਓ, ਤੁਸੀਂ ਦਸ ਤੋਂ ਪੰਦਰਾਂ ਦਿਨ ਨੰਗੇ ਪੈਰੀਂ ਧੁੱਪ 'ਚ ਪੈਰ ਲੈ ਕੇ ਘੁੰਮਿਓ, ਤੁਹਾਡੀਆਂ ਅੱਡੀਆਂ ਆਪਣੇ ਆਪ ਫਟ ਜਾਣੀਆਂ ਵਾ, ਨਹੀਂ ਫਟੀਆਂ ਤੇ ਫਟ ਜੂਗੀ। ਤੇ ਗਰਮੀਆਂ ਦੇ ਵਿੱਚ ਆਪਾਂ ਇਹਦਾ ਬਚਾਅ ਕਰ ਸਕਦੇ ਹਾਂ, ਹਨਾ, ਪਰ ਬਚਾਅ ਕਰਨ ਦਾ ਕਿਹੜਾ ਤਰੀਕਾ ਵਾ? ਤੇ ਜੇ ਹੁਣ ਜਿਹੜੀ ਆਪਾਂ ਜਿਸ ਤਰ੍ਹਾਂ ਕਿਸੇ ਭੈਣ ਨੇ ਕਿਹਾ ਕਿ ਮੇਰੀਆਂ ਬਹੁਤ ਜ਼ਿਆਦੀਆਂ ਅੱਡੀਆਂ ਜਿਹੜੀਆਂ ਵਾ ਫਟੀਆਂ ਹੋਈਆਂ ਤੇ ਉਹਨਾਂ ਦਾ ਇਲਾਜ ਦੱਸੋ। ਹੁਣ ਜਿਨ੍ਹਾਂ ਦੀਆਂ ਫਟੀਆਂ ਹੋਈਆਂ ਅੱਡੀਆਂ, ਉਹਨਾਂ ਦਾ ਆਪਾਂ ਇਲਾਜ ਦੱਸਾਂਗੇ ਕਿ ਉਹ ਕੀ ਕਰਕੇ ਆਪਣੀਆਂ ਅੱਡੀਆਂ ਨੂੰ ਠੀਕ ਕਰ ਸਕਦੇ ਆ। ਸਭ ਤੋਂ ਪਹਿਲਾਂ ਤੇ ਗੱਲ ਇਹ ਵਾ ਕਿ ਆਪਾਂ ਸਿਆਲ ਦਾ ਤੇ ਆਪਣੇ ਕੋਲ ਇਲਾਜ ਹੈਗਾ, ਗਰਮੀਆਂ ਦੇ ਵਿੱਚ ਜਿਹੜਾ ਇਲਾਜ ਵਾ ਉਹਦਾ ਇਲਾਜ ਇਹੀ ਆ ਕਿ ਭਾਵੇਂ ਤੁਸੀਂ ਗਰਮੀਆਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਅੱਡੀਆਂ ਵਾ ਫਟਣ ਤੋਂ ਤੁਸੀਂ ਜੇ ਬਚਾਉਣੀਆਂ ਵਾ ਤੇ ਤੁਸੀਂ ਆਪਣੀ ਚੱਪਲ ਜ਼ਰੂਰ ਪਾਇਆ ਕਰੋ, ਚੱਪਲ ਤੋਂ ਬਿਨਾਂ ਧੁੱਪ ਦੇ ਵਿੱਚ ਬਿਲਕੁਲ ਨਾ ਜਾਇਆ ਕਰੋ। ਬਾਕੀ ਕੀ ਤੁਹਾਡੀਆਂ ਫਟੀਆਂ ਹੋਈਆਂ ਅੱਡੀਆਂ ਲਈ ਆਪਾਂ ਜਿਹੜੀ ਚੀਜ਼ ਵਾ ਦੱਸਾਂਗੇ ਕਿ ਕੀ ਲਗਾ ਕੇ ਤੁਸੀਂ ਠੀਕ ਕਰ ਸਕਦੇ, ਪਰ ਜੇ ਨਹੀਂ ਫਟੀਆਂ ਵਾ ਜਾਂ ਥੋੜ੍ਹੀਆਂ ਫਟੀਆਂ ਵਾ ਤੇ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਬਚਾ ਸਕਦੇ ਆ। ਧੁੱਪ ਦੇ ਵਿੱਚ ਪੈਰ ਨੰਗੇ ਲੈ ਕੇ ਕਦੀ ਵੀ ਨਾ ਜਾਓ, ਹਮੇਸ਼ਾ ਚੱਪਲ ਪਾ ਕੇ ਪੈਰਾਂ 'ਚ ਰੱਖੋ, ਭਾਵੇਂ ਸ਼ਾਮੇ ਆ ਕੇ ਉਤਾਰ ਦਿਓ, ਕਿਉਂਕਿ ਸਰ ਪੈਰ ਜਿਹੜੇ ਗਰਮ ਹੋ ਕੇ ਅੱਡੀਆਂ ਫਟਦੀਆਂ। ਉਸ ਤੋਂ ਬਾਅਦ ਆਪਾਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਇੱਕ ਪਲਾਸਟਿਕ ਦਾ ਬਰੱਸ਼ ਲੈ ਲੈਣਾ ਕੱਪੜੇ ਧੋਣ ਵਾਲਾ। ਹੁਣ ਅੱਜ ਕੱਲ੍ਹ ਤੇ ਨਾ ਇੱਕ ਦੂਜਾ ਬਰੱਸ਼ ਆ ਗਏ ਆ ਜਿਹਦੇ ਦੰਦੇ ਪਲਾਸਟਿਕ ਦੇ ਨਹੀਂ ਹੁੰਦੇ, ਇੱਕ ਹੁੰਦਾ ਪਲਾਸਟਿਕ ਦਾ ਕੜਾ ਜਿਹਾ ਬਰੱਸ਼ ਹੁੰਦਾ, ਖਾਲੀ ਉਹ ਪਲਾਸਟਿਕ ਦਾ ਹੁੰਦਾ, ਉਹਨੂੰ ਲੈ ਲਓ ਤੇ ਗਰਮ ਪਾਣੀ ਲੈਣ ਦੀ ਕੋਈ ਲੋੜ ਨਹੀਂ, ਅੱਜ ਕੱਲ੍ਹ ਤਾਂ ਟੈਂਕੀਆਂ ਦਾ ਪਾਣੀ ਵੈਸੇ ਗਰਮ ਹੋ ਗਿਆ। ਤੁਸੀਂ ਆਪਣੀਆਂ ਅੱਡੀਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਵਾ, ਉਹਨਾਂ ਦੇ ਵਿੱਚੋਂ ਪੂਰੀ ਮੈਲ ਮੂਲ ਕੱਢ ਲੈਣੀ ਅੱਡੀਆਂ ਚੋਂ। ਕਰਨ ਤੋਂ ਬਾਅਦ, ਕਿਉਂਕਿ ਉਸ ਬਰੱਸ਼ ਨਾਲ ਹੀ ਤੁਹਾਡੀਆਂ ਅੱਡੀਆਂ ਦੇ ਜਿਹੜੇ ਵਿੱਢ ਵਾ ਨਾ, ਵਿੱਢਾਂ ਦੇ ਵਿੱਚੋਂ ਮੈਲ ਨਿਕਲੂਗੀ, ਨਹੀਂ ਤਾਂ ਆਪਾਂ ਜੇ ਇੱਟਾਂ ਮਾਰਦੇ ਉਹਦੇ ਚੋਂ ਉੱਤਲਾ ਮਾਸ ਤੇ ਨਿਕਲ ਜਾਂਦਾ ਪਰ ਅੰਦਰ ਦੀ ਮੈਲ ਨਹੀਂ ਨਿਕਲਦੀ। ਜੇ ਤੁਹਾਡੇ ਕੋਲ ਨਹੀਂ ਆ ਤੇ ਜਿਹੜਾ ਤੁਹਾਡੇ ਕੋਲ ਬਰੱਸ਼ ਹੈਗਾ ਕੱਪੜੇ ਧੋਣ ਵਾਲਾ, ਤੁਸੀਂ ਉਹਦੇ ਨਾਲ ਆਪਣੀਆਂ ਅੱਡੀਆਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਮੋਮਬੱਤੀ ਲੈ ਲੈਣੀ ਆ, ਬਾਜ਼ਾਰ ਵਿੱਚ ਆਮ ਹੀ ਮੋਮਬੱਤੀ ਮਿਲ ਜਾਂਦੀ, ਇਸ ਤਰ੍ਹਾਂ ਮੋਮਬੱਤੀ ਲੈ ਲੈਣੀ ਆ।
ਵੈਸਲੀਨ ਲੈ ਲੈਣੀ ਆ, ਪੰਜ ਕੁ ਰੁਪਏ ਦੀ, ਦਸ ਰੁਪਏ ਦੀ ਡੱਬੀ ਆ ਜਾਂਦੀ ਵੈਸਲੀਨ ਦੀ, ਠੀਕ ਆ। ਜੇ ਤੁਹਾਡੇ ਕੋਲ ਵੈਸਲੀਨ ਨਹੀਂ ਆ ਤੇ ਤੁਸੀਂ ਨਾਰੀਅਲ ਦਾ ਜਿਹੜਾ ਤੇਲ ਆ ਉਹ ਲੈ ਲਓ, ਠੀਕ ਆ। ਮਿੱਟੀ ਦੇ ਦੀਵੇ ਹੁੰਦੇ ਆ, ਆਪਾਂ ਜਿਹੜੇ ਦੀਵਾਲੀ ਤੇ ਦੀਵੇ ਬਾਲਦੇ ਆ, ਕਈ ਵਾਰੀ ਸਾਡੇ ਘਰਾਂ ਵਿੱਚ ਐਵੇਂ ਹੀ ਅਸੀਂ ਰੱਖ ਲੈਂਦੇ, ਇੱਕ ਅੱਧਾ ਪਿਆ ਹੀ ਹੁੰਦਾ ਵਾ, ਜੇ ਨਹੀਂ ਆ ਤੇ ਲੈ ਆਓ। ਮੋਮ ਨੂੰ ਜਿਹੜੇ ਆ ਤੁਸੀਂ ਟੁਕੜੇ ਕਰ ਲੈਣੇ, ਮੋਮਬੱਤੀ ਦੇ ਟੁਕੜੇ ਕਰਕੇ ਤੇ ਉਹਨੂੰ ਤੁਸੀਂ ਦੀਵੇ ਦੇ ਵਿੱਚ ਰੱਖ ਲੈਣਾ ਵਾ। ਉਹਨੂੰ ਦੀਵੇ ਵਿੱਚ ਰੱਖ ਕੇ ਤੇ ਤੁਸੀਂ ਉਹਨੂੰ ਪਿਘਲਾ ਲੈਣਾ। ਉਹ ਜਦੋਂ ਦੀਵਾ ਪੂਰਾ ਥੋੜ੍ਹਾ ਭਰਿਆ ਜਿੰਨਾ ਵੀ ਆ, ਤੁਸੀਂ ਜਿੰਨੇ ਕੁ ਟੁਕੜੇ ਕੀਤੇ, ਜਿੰਨੀ ਕੁ ਤੁਹਾਨੂੰ ਚਾਹੀਦੀ ਤੁਸੀਂ ਵਰਤਣੀ ਹੈ। ਉਹਦੇ ਵਿੱਚ ਪਿਘਲਾਉਣ ਦਾ ਕਾਰਨ ਇਹ ਵਾ ਕਿ ਉਹਦੇ ਵਿੱਚ ਛੇਤੀ ਨਾਲ ਪਿਘਲ ਜਾਂਦੀ ਤੇ ਫਿਰ ਜਦੋਂ ਤੁਸੀਂ ਵਰਤਣ ਤੋਂ ਬਾਅਦ ਉਹਨੂੰ ਸੇਫ ਕਰਕੇ ਰੱਖ ਸਕਦੇ। ਉਹਨੂੰ ਤੁਸੀਂ ਕੀ ਕਰਨਾ, ਰਾ ਜਦੋਂ ਵੀ ਰਾਤ ਨੂੰ ਸੌਣ ਲੱਗਣਾ ਵਾ ਨਾ, ਆਪਣੇ ਪੈਰ ਚੰਗੀ ਤਰ੍ਹਾਂ ਧੋ ਕੇ ਤੇ ਜਿਹੜੀ ਮੋਮ ਜਿਹੜੀ ਆ ਉਹਨੂੰ ਹਲਕੀ ਕੋਸੀ ਕਰ ਲੈਣਾ ਵਾ, ਗੈਸ ਤੇ ਕਿਸੇ ਵੀ ਚੀਜ਼ ਤੇ ਕੋਸਾ ਕਰ ਲਓ। ਉਹ ਕੋਸਾ ਕਰਕੇ ਤੁਸੀਂ ਉਹਦੇ ਵਿੱਚੋਂ ਇੱਕ ਇੱਕ ਚਮਚ ਕੱਢ ਲਓ ਤੇ ਉਹਦੇ ਵਿੱਚ ਜਾਂ ਤੇ ਤੁਸੀਂ ਵੈਸਲੀਨ ਮਿਲਾ ਲਓ, ਜੇ ਵੈਸਲੀਨ ਨਹੀਂ ਆ ਤੇ ਤੁਸੀਂ ਨਾਰੀਅਲ ਦਾ ਤੇਲ ਮਿਲਾ ਲਓ। ਦੋ ਚੀਜ਼ਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਤੁਸੀਂ ਆਪਣੀਆਂ ਅੱਡੀਆਂ ਤੇ ਜਿਹੜਾ ਵਾ, ਜਿੱਥੇ ਤੁਹਾਡੀਆਂ ਅੱਡੀਆਂ ਜਾਂ ਅੰਗੂਠੇ ਲਾਗੋਂ ਜਿੱਥੇ ਵੀ ਫੱਟੇ ਵੇਡ ਵਾ, ਜਿੱਥੇ ਵੀ ਤੁਸੀਂ ਉੱਥੇ ਲਗਾ ਲਓ। ਸੌਣ ਲੱਗਿਆ ਤੁਸੀਂ ਇਹ ਵਾਲੀ ਚੀਜ਼ ਲਗਾਉਣੀ ਆ ਤੇ ਤੁਹਾਡੀਆਂ ਅੱਡੀਆਂ ਜਿਹੜੀਆਂ ਵਾ ਬਹੁਤ ਛੇਤੀ ਜਿਹੜੀਆਂ ਵਾ ਇੱਕਦਮ ਚਿਕਨੀਆਂ ਸਾਫ਼ ਹੋ ਜਾਊਗੀਆਂ। ਦੂਸਰਾ ਇੱਕ ਹੋਰ ਜਿਹੜੀ ਚੀਜ਼ ਵਾ ਜ਼ਰੂਰੀ ਰੱਖਣ ਵਾਲੀ ਗੱਲ ਵਾ ਕਿ ਅੱਡੀਆਂ ਫਟਣ ਦਾ ਇੱਕ ਹੋਰ ਕਾਰਨ ਜਿਹੜਾ ਵਾ ਤੇ ਉਹਦਾ ਇਲਾਜ ਜਿਹੜਾ ਵਾ ਉਹ ਵੀ ਬਹੁਤ ਸੌਖਾ ਵਾ। ਕਈਆਂ ਦੀ ਅੱਡੀਆਂ ਜਿਹੜੀਆਂ ਵਾ ਇਸ ਲਈ ਫਟ ਜਾਂਦੀਆਂ ਕਿ ਉਹਨਾਂ ਦੀ ਚੱਪਲ ਜਿਹੜੀ ਹੁੰਦੀ ਹੈ ਨਾ, ਨੋਰਮਲ ਚੱਪਲ ਪਾਉਂਦੇ, ਜਿੱਦਾਂ ਇੰਨੀ ਕੁ ਨੋਰਮਲ ਇੱਕੋ ਜਿਹੀ ਫਲੈਟ ਚੱਪਲ, ਅੱਗੋਂ ਵੀ ਉਹਨਾਂ ਨਹੀਂ। ਚੱਪਲ ਜਦੋਂ ਵੀ ਤੁਸੀਂ ਲੈਂਦੇ ਆ, ਖਰੀਦਦੇ ਆ ਨਾ, ਹਮੇਸ਼ਾ ਵੇਖਿਆ ਕਰੋ ਕਿ ਉਹਦਾ ਜਿਹੜੀ ਇੱਕ ਇੰਚ ਅੱਡੀ ਪਿੱਛੋਂ ਜ਼ਰੂਰ ਉੱਚੀ ਹੋਵੇ, ਤਾਂ ਕਿ ਤੁਹਾਡਾ ਜਿਹੜਾ ਪੈਰ ਵਾ ਧਰਤੀ ਦੇ ਨਾਲ ਜਦੋਂ ਲੱਗੇ ਤੇ ਉਹਦੇ ਜਿਹੜੀ ਮਿੱਟੀ ਉੱਡ ਕੇ ਨਹੀਂ ਪਵੇਗੀ। ਜੇ ਜਦੋਂ ਜਿਨ੍ਹਾਂ ਦੀਆਂ ਚੱਪਲਾਂ ਪਿੱਛੋਂ ਘਸੀਆਂ ਰਹਿੰਦੀਆਂ ਜਾਂ ਚੱਪਲ ਪਿੱਛੋਂ ਫਲੈਟ ਰਹਿੰਦੀ, ਉਹਨਾਂ ਦੀਆਂ ਅੱਡੀਆਂ ਛੇਤੀ ਫਟ ਫਟਦੀਆਂ ਵਾ, ਭਾਵੇਂ ਉਹ ਤੁਸੀਂ ਬੱਚੇ ਨੂੰ ਪਾ ਦਿਓ। ਜੇ ਤੁਹਾਡੀ ਪਿੱਛੋਂ ਅੱਡੀ ਜਿਹੜੀ ਹੈ ਇੱਕ ਇੰਚ ਦੀ ਹੈਗੀ, ਆਮ ਫਲੈਟ ਚੱਪਲਾਂ ਦੀ ਵੀ ਜਿਹੜੀਆਂ ਆਪਾਂ ਪਾਉਂਦੇ ਆ ਨਾ ਅੱਜ ਕੱਲ੍ਹ, ਉੱਚੀ ਅੱਡੀ ਇੱਕ ਇੰਚ, ਸਿਰਫ ਇੱਕ ਇੰਚ, ਜਿੰਨਾ ਸਾਡਾ ਪੋਟਾ ਇੰਨੀ ਕੁ ਜ਼ਮੀਨ ਤੋਂ ਉੱਤੇ ਹੋਵੇ, ਫਿਰ ਸਾਡੀਆਂ ਅੱਡੀਆਂ ਨਹੀਂ ਫਟਦੀਆਂ ਵਾ। ਧੋ ਸਾਫ਼ ਕਰੋ ਤੇ ਬਸ ਤੁਸੀਂ ਆਪਣਾ ਨਾਰੀਅਲ ਤੇਲ ਆਪਣਾ ਦੂਸਰੇ ਤੀਸਰੇ ਦਿਨ ਭਾਵੇਂ ਰੋਜ਼ ਹੀ ਆਪਣੇ ਪੈਰਾਂ ਨੂੰ ਲਗਾ ਲਓ, ਅੱਡੀਆਂ ਨੂੰ ਸਾਫ਼ ਸੂਫ ਕਰਕੇ, ਤੇ ਅੱਡੀਆਂ ਬਹੁਤ ਸੋਹਣੀਆਂ ਚਿਕਨੀਆਂ ਹੁੰਦੀਆਂ ਵਾ। ਤੇ ਆਪਾਂ ਤੁਹਾਨੂੰ ਅੱਡੀਆਂ ਦਾ ਇਲਾਜ ਦੱਸਤਾ, ਇਸ ਤਰ੍ਹਾਂ ਤੁਸੀਂ ਆਪਣੇ ਅੱਡੀਆਂ ਦਾ ਬਚਾਅ ਕਰਨਾ ਵਾ। ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ, ਮੇਰੇ ਜਿਹੜਾ ਨਵਾਂ ਚੈਨਲ ਵਾ ਤੁਸੀਂ ਉਸ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਪਲੀਜ਼ ਉਸ ਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਤੁਹਾਡੀਆਂ ਸਾਡੀਆਂ ਸਾਰੀਆਂ ਵੀਡੀਓ ਤੱਕ ਤੱਕ ਪਹੁੰਚਣ। ਠੀਕ ਹੈ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।